ਹਾਂਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਜੀ? ਇਹ ਜਿਹੜਾ ਮੇਰਾ ਮੈਟਰ ਚੱਲ ਰਿਹਾ, ਮੁੱਦਾ ਭਖਿਆ ਹੋਇਆ, ਇਸ ਮੁੱਦੇ ਤੇ ਬਹੁਤ ਵਿਵਾਦ ਹੋ ਰਹੇ ਨੇ, ਬਹੁਤ ਗੱਲਾਂ ਬਾਤਾਂ ਹੋ ਰਹੀਆਂ ਨੇ। ਉਹ ਗੱਲਾਂ ਬਾਤਾਂ ਵਿਵਾਦਾਂ ਨੂੰ ਮੈਂ ਇੱਕ ਸਾਈਡ ਤੇ ਰੱਖ ਕੇ ਉਹ ਚੀਜ਼ਾਂ ਨੂੰ ਮੈਂ ਇਗਨੋਰ ਕਰਦਾ ਵੀ ਮੈਂ ਇਹ ਚੀਜ਼ਾਂ ਨਾ ਹੋਣ, ਪਰਾਂ ਛੱਡੋ ਤੇ ਕਿਸੇ ਨੂੰ ਬੰਬੇ ਆਉਣ ਦੀ ਲੋੜ ਨਹੀਂ ਤੇ ਮੈਂ ਖੁਦ ਪੰਜਾਬ ਹੀ ਆ ਜਾਊਂਗਾ ਤੁਹਾਡੇ ਕੋਲ। ਕਿਸੇ ਨੂੰ ਕੋਈ ਕਸ਼ਟ ਨਾ ਕਰੋ ਇੱਥੇ ਆਉਣ ਦਾ, ਮੈਂ ਖੁਦ ਹੀ ਤੁਹਾਡੇ ਕੋਲ ਪਹੁੰਚ ਜਾਊਂਗਾ। ਤੇ ਜੇ ਕਿਸੇ ਨੂੰ ਲੱਗਦਾ ਵੀ ਮੈਂ ਗਾਲੀ ਗਲੋਚ ਕੀਤੀ ਆ ਜਾਂ ਕਿਵੇਂ ਆ, ਮੈਂ ਪਹਿਲਾਂ ਵੀ ਕਿਹਾ ਸੀਗਾ, ਹੁਣ ਵੀ ਕਹਿ ਰਿਹਾ ਵੀ ਮੇਰੀ ਫੈਮਿਲੀ ਤੇ ਜੇ ਕੋਈ ਬੋਲੂਗਾ, ਮੇਰੇ ਬਾਰੇ ਮਾੜਾ ਚੰਗਾ ਬੋਲੂਗਾ, ਉਸ ਚੀਜ਼ ਦਾ ਜਵਾਬ ਮੈਨੂੰ ਦੇਣਾ ਆਉਂਦਾ, ਮੈਂ ਜਵਾਬ ਦਊਂਗਾ, ਦਿੰਦਾ ਰਹੂੰਗਾ। ਪਰ ਜੇ ਕਿਸੇ ਨੂੰ ਫਿਰ ਵੀ ਉਹ ਚੀਜ਼ ਹਟ ਕੇ ਨਜਾਇਜ਼ ਗੁੱਸਾ ਲੱਗਾ, ਕਿਸੇ ਨੂੰ ਫੀਲ ਹੋਇਆ, ਕਿਸੇ ਸਹੀ ਬੰਦੇ ਨੂੰ ਫੀਲ ਹੋਇਆ, ਉਹ ਚੀਜ਼ ਦੀ ਮੈਂ ਸੌਰੀ ਫੀਲ ਕਰਦਾ, ਮਾਫੀ ਮੰਗਦਾ। ਬਾਕੀ ਜਿਵੇਂ ਕੋਈ ਚੱਲੂ ਉਵੇਂ ਮੈਂ ਚੱਲ ਪਊ।